ਮਾਨ ਜੋ ਡਾਕਟਰ ਪ੍ਰਗਜਨ ਆਈਪੀਐਸ ਐਸਐਸਪੀ ਫਰੀ ਕੋਟ ਵੱਲੋਂ ਸਾਡੇ ਸਾਰੇ ਜ਼ਿਲ੍ਹੇ ਦੇ ਜੀਓ ਤੇ ਐਸਐਚਓ ਨੂੰ ਸਖਤ ਦਰਤਾਂ ਨੇ ਕਿ ਕੋਈ ਵੀ ਮਾੜੇ ਕੰਮ ਕਰਨ ਵਾਲੇ ਇਨਸਾਨ ਜਨ ਨਸ਼ੇ ਦੇ ਤਸਕਰ ਫਰੀ ਕੋਟ ਜ਼ਿਲ੍ਹੇ ਚ ਅਪਰੇਟ ਨਹੀਂ ਕਰਨੇ ਚਾਹੀਦੇ ਇਸੇ ਲੜੀ ਦੇ ਤਹਿਤ ਡੀਐਸਪੀ ਕੋਟਕਪੂਰਾ ਸ਼੍ਰੀ ਸੁਭਿੰਿ ਕੁਮਾਰ ਜੀ ਸਪੈਕਟਰ ਚਮਕੌਰ ਸਿੰਘ ਐਸਐਚਓ ਸਿਟੀ ਕੋਟਕਪੂਰਾ ਨੇ 29 ਅਗਸਤ ਉਹਨਾਂ ਮੌਰੀ ਹੋਈ ਜਿਹੜੇ 6 ਬੰਦੇ ਨੇ ਆਕਾਸ਼ਦੀਪ ਦਵਿੰਦਰ ਸਿੰਘ ਆਕਾਸ ਸਿੰਘ ਜਗਸੀਰ ਸਿੰਘ ਸੰਦੀਪ ਸਿੰਘ ਤੇ ਗੁਰਪਿੰਦਰ ਸਿੰਘ ਇਹ 6 ਜਣੇ ਸਜੇ ਲੁੱਟ ਖੋਹ ਦੀ ਵਾਰਦਾਤ ਕਰਨ ਨੂੰ ਅੰਜਾਮ ਦੇਣ ਲਈ ਬੈਠੇ ਨੇ ਜਿਸ ਪਟਰ ਨੇ ਸਪੈਟਰਸ ਮਕਾਉ ਸਿੰਘ ਨੇ ਇਸ ਸਬੰਧ ਮਕਦਮਾ ਨੰਬਰ 240 ਮਿਤੀ 13 10 25 ਅੰਡਰ ਸੈਕਸ਼ਨ 310 4 310 5 ਬੀ ਐਨ ਐਸ थाना ਸਿਟੀ ਕੋਰਪੂਰਾ ਰਜਿਸਟਰ ਕਰਕੇ ਇਹਨਾਂ ਦੋਸ਼ੀਆਂ ਨੂੰ ਗਫਤਾਰ ਕੀਤਾ ਇਹਨਾਂ ਦੋਸ਼ੀਆਂ ਦੇ ਕਬਜ਼ੇ ਵਿੱਚੋਂ ਇੱਕ ਗਰਾਰੇ ਲੱਗੀ ਹੋਈ ਪਾਈਪ ਇੱਕ ਕਿਰਪਾਨ ਇੱਕ ਕਈ ਦਾ ਦਸਤਾ ਇੱਕ ਹਾਕੀ ਇੱਕ ਨਲਕੇ ਦੇ ਹੱਥੀ ਤੇ ਇੱਕ ਕਾਪਾ ਬਰਾਮਦ ਹੋਇਆ ਇਹਨਾਂ ਸਾਰੇ ਦੋਸ਼ੀਆਂ ਦੀ ਜਿਵੇਂ ਸਾਫ ਕਰ ਕਾਰਡ ਜ਼ਰਾ ਪਰਤਾਲ ਕੀਤੀ ਗਈ ਤੇ ਇਹਨਾਂ ਦੋਸ਼ੀਆਂ ਦੇ ਖਿਲਾਫ ਵਕ ਵਕ ਤਰਾਵਾਂ ਤਹਿਤ ਜਿੰਨਾ ਚਲਟਖੋ ਅਤੇ ਨਸ਼ੇ ਦੀ ਤਸਕਰੀ ਦੇ 6 ਮੁਕਦਮੇ ਦਰਜ ਹੋਏ ਦੋਸ਼ੀਆਂ ਨੂੰ ਅਦਾਲਤ 'ਚ ਪੇਸ਼ ਕਰਕੇ ਰਮਾਨ ਹਾਸਲ ਕਰਕੇ ਅਗਲੀ ਪੁੱਛਗਛ ਕਰਕੇ ਹੋਰ ਖਲਾਸੇ ਵੀ ਹੋਣ ਦੀ ਆਸ ਹੈ। ਮਾਨ ਜੋ ਡਾਕਟਰ ਪ੍ਰਗਜਨ ਆਈਪੀਐਸ ਐਸਐਸਪੀ ਫਰੀਦਕੋਟ ਵੱਲੋਂ ਸਾਦੇ ਜ਼ਰੇ ਜ਼ਿਲ੍ਹੇ ਦੇ ਜੀਓ ਤੇ ਐਸਐਚਓ ਨੂੰ ਸਖਤ ਅਦਾਤਾਂ ਨੇ ਵੀ ਕੋਈ ਵੀ ਮਾੜੇ ਕੰਮ ਕਰਨ ਵਾਲੇ ਇਨਸਾਨ ਜਾਂ ਨਸ਼ੇ ਦੇ ਤਸਕਰ ਫਰੀਦਕੋਟ ਜ਼ਿਲ੍ਹੇ 'ਚ ਪਰੇਟ ਨਹੀਂ ਕਰਨੀ ਚਾਹੀਦੀ। ਐਸਐਨਆਰਡੀ ਦੇ ਤਹਿਤ ਡੀਐਸਪੀ ਕੋਟਕਪੂਰਾ ਸ਼੍ਰੀ ਸੁਵਜਿੰਦਰ ਕੁਮਾਰ ਜੀ ਸਪੈਕਟਰ ਚਮਕੌਰ ਸਿੰਘ ਐਸਐਚਓ ਸਿਟੀ ਕੋਟਕਪੂਰਾ ਨੇ 29 ਅਗਸਤ ਉਹਨਾਂ ਨੂੰ ਮੌਬਰੀ ਹੋਈ ਜਿਹੜੇ 6 ਬੰਦੇ ਨੇ ਆਕਾਸ਼ਦੀਪ ਦਵਿੰਦਰ ਸਿੰਘ ਆਕਾਸ਼ ਸਿੰਘ ਜਗਸੀਰ ਸਿੰਘ ਸੰਦੀਪ ਸਿੰਘ ਤੇ ਗੁਰਪਿੰਦਰ ਸਿੰਘ ਇਹ 6 ਜਣੇ ਸਿਰਫ ਲੁੱਟ ਖੋਹ ਦੀ ਵਾਰਦਾਤ ਕਰਨ ਨੂੰ ਅੰਜਾਮ ਦੇਣ ਲਈ ਬੈਠੇ ਨੇ ਜੋ ਸਪੈਕਟਰ ਨੇ ਸਪੈਕਟਰ ਚਮਕੌਰ ਸਿੰਘ ਨੇ ਇਸ ਸਪਨ ਮਕਦਮਾ ਨੰਬਰ 240 ਮਿਤੀ 13 10 25 ਅੰਡਰ ਸੈਕਸ਼ਨ 310 4 310 5 ਬੀ ਐਨ ਐਸ थाना ਸਿਟੀ ਕੋਰਪੂਰਾ ਰਜਿਸਟਰ ਕਰਕੇ ਇਹਨਾਂ ਦੋਸ਼ੀਆਂ ਨੂੰ ਗਫਤਾਰ ਕੀਤਾ ਇਹਨਾਂ ਦੋਸ਼ੀਆਂ ਦੇ ਕਬਜ਼ੇ ਵਿੱਚੋਂ ਇੱਕ ਗਰਾਰੇ ਲੱਗੀ ਹੋਈ ਪਾਈਪ ਇੱਕ ਕਿਰਪਾਨ ਇੱਕ ਕੈਦ ਦਾ ਦਸਤਾ ਇੱਕ ਹੱਕੀ ਇੱਕ ਨਲਕੇ ਦੇ ਹਥੀਂ ਤੇ ਇੱਕ ਕਾਪਾ ਬਰਾਮਦ ਹੋਇਆ ਇੰਨਾ ਸਾਰੇ ਦੋਸ਼ਿਆਂ ਦੀ ਜਿਵੇਂ ਸਾਫ਼ ਕਰ ਕਾਰਡ ਜ਼ਰਾ ਪਰਤਾਲ ਕੀਤੀ ਗਈ ਤੇ ਇਨ੍ਹਾਂ ਦੋਸ਼ਿਆਂ ਦੇ ਖਿਲਾਫ ਵੱਖ-ਵੱਖ ਤਰਾਵਾਂ ਤਹਿਤ ਜਿੰਨਾ ਚਲਟਖੋ ਅਤੇ ਨਸ਼ੇ ਦੀ ਤਸਕਰੀ ਦੇ ਛੇ ਮੁਕਦਮੇ ਦਰਜ ਹੋਏ ਹੈ ਇਹ ਦੋਸ਼ਿਆਂ ਨੂੰ ਅਦਾਲਤ ਵਿੱਚ ਪੇਸ਼ ਕਰਕੇ ਰਿਮਾਨਡ ਹਾਸਲ ਕਰਕੇ ਅਗਲੀ ਪੁੱਛਗਛ ਕਰਕੇ ਹੋਰ ਖਲਾਸੇ ਵੀ ਹੋਣ ਦੀ ਆਸ ਹੈ